ਰਸੌਲੀਆਂ, ਗੰਢਾਂ, ਗੱਠਾਂ ਬਿਨਾਂ ਆਪਰੇਸ਼ਨ ਤੋਂ ਇਹਨਾਂ ਦਾ ਹੱਲ ਹੈ। ਉਹ ਤੁਹਾਡੇ ਸਰੀਰ ਦੇ ਵਿੱਚ ਚਾਹੇ ਬੱਚੇਦਾਨੀ ਦੇ ਵਿੱਚ ਹੋਵੇ ਜਾਂ ਫਿਰ ਤੁਹਾਡੇ ਸਰੀਰ ਦੇ ਕਿਸੇ ਵੀ ਹਿੱਸੇ ਦੇ ਵਿੱਚ ਹੋਵੇ, ਆਪਰੇਸ਼ਨ ਹੈਗਾ। ਗੰਢਾਂ ਦਾ ਖਾਸ ਕਰਕੇ ਅਸੀਂ ਗੱਲ ਕਰ ਲਈਏ, ਗੰਢਾਂ ਤੋਂ ਬਾਅਦ ਅਸੀਂ ਬੱਚੇਦਾਨੀ ਦੀ ਰਸੌਲੀਆਂ ਦੀ ਗੱਲ ਕਰ ਲਈਏ। ਤੁਸੀਂ ਕਹਿ ਰਹੇ ਹੋ ਕਿ ਕੋਈ ਬਹੁਤਾ ਵੱਡਾ ਗੱਲ ਨਹੀਂ ਹੈ, ਆਪਰੇਸ਼ਨ ਬਚਾਇਆ ਜਾ ਸਕਦਾ।
ਸਰ, ਜਿਹੜੀਆਂ ਰਸੌਲੀਆਂ ਦੀ ਗੱਲ ਤੁਸੀਂ ਕਰ ਰਹੇ ਹੋ, ਇਹ ਰਸੌਲੀਆਂ ਅਸੀਂ ਆਪਣੇ ਹਰ ਪੇਸ਼ੈਂਟ ਨੂੰ ਕਹਿੰਦੇ ਕਿ ਕੋਈ ਵੱਡੀ ਗੱਲ ਨਹੀਂ ਹੈ।
ਔਲੇ 'ਚ ਕੀ ਆਪਰੇਸ਼ਨ ਬਚਾ ਲੂ? ਇੰਨਾ ਦਮ ਹੈਗਾ ਇਹਦੇ ਵਿੱਚ ਅਦਰਕ 'ਚ ਕਿ ਆਪਰੇਸ਼ਨ ਬਚਾ ਲੂ, ਜਾਂ ਇੰਨਾ ਦਮ ਇਹ ਜਿਹੜਾ ਤੁਸੀਂ ਚੂਰਨ ਬਣਾ ਕੇ ਰੱਖਿਆ ਇਹਦੇ ਵਿੱਚ ਹੈਗਾ ਕਿ ਆਪਰੇਸ਼ਨ ਬਚਾ ਲੇ?
ਅਦਰਕ ਨੂੰ ਕੱਚੀ ਹਲਦੀ ਜਿਹੜੀ ਅਦਰਕ ਸਟਾਈਲ 'ਚ ਹੀ ਆਉਂਦੀ ਹੈ, ਉਹ ਕੱਚੀ ਹਲਦੀ ਵੀ ਯੂਜ਼ ਕਰ ਸਕਦੇ ਹੈ ਤੇ ਨਾਲ ਇਹ ਪਾਊਡਰ ਉਹਨਾਂ ਨੇ ਘਰ ਬਣਾ ਲੈਣਾ ਸਰ।
ਇਹ ਪਾਊਡਰ 'ਚ ਕੀ ਪਾਇਆ ਜੀ?
ਪੇਸ਼ੈਂਟ ਇਹ ਕੰਚਨ ਟੈਬਲੇਟ ਤੁਸੀਂ ਦੇਖ ਰਹੇ ਹੋ, ਪੇਸ਼ੈਂਟ ਸਿੱਧਾ ਹੀ ਸਾਡੇ ਕੋਲੋਂ ਆਰਡਰ ਕਰਾ ਲੈਂਦੇ ਹੈਗੇ ਸਰ। ਤਿੰਨ ਚਾਰ ਮਹੀਨਿਆਂ ਬਾਅਦ ਸਾਨੂੰ ਕਾਲ ਕਰਦੇ ਹੈ ਕਿ ਮੈਮ, ਕੰਚਨ ਟੈਬਲੇਟ ਖਾਈ ਸੀਗੀ ਤੇ ਸਾਡੀਆਂ ਫਾਈਬਰੋਇਡ ਜਿਹੜੀਆਂ ਹੈਗੀਆਂ, ਤਿੰਨ ਮਹੀਨਿਆਂ ਬਾਅਦ ਅਸੀਂ ਰਿਪੋਰਟ ਕਰਾਈ ਹੈ ਤੇ ਸਾਡੀਆਂ ਫਾਈਬਰੋਇਡਸ ਆਈਆਂ ਹੀ ਨਹੀਂ। ਫਾਈਬਰੋਇਡ ਦੇ ਰਹਿੰਦਿਆਂ ਵੀ ਸਾਡੇ ਕੋਲ ਪੇਸ਼ੈਂਟ ਨੇ ਕੰਸੈਪਸ਼ਨ ਵੀ ਲਈ ਹੈ, ਮਤਲਬ ਪ੍ਰੈਗਨੈਂਸੀ ਵੀ ਉਹਨਾਂ ਦੀ ਕਨਸੀਵ ਹੋ ਜਾਂਦੀ ਹੈਗੀ ਹੈ। ਅਸੀਂ ਤਿੰਨ ਮਹੀਨਿਆਂ ਦੀ ਗੱਲ ਕੀਤੀ, ਫਾਈਬਰੋਇਡ ਵੀ ਰਿਕਵਰ ਔਰ ਪ੍ਰੈਗਨੈਂਸੀ ਵੀ ਕਨਸੀਵ। ਭਾਗਿਆ ਮੈਡੀਸਨ ਹੈ ਸਰ। ਕਿਸੇ ਵੀ ਤਰ੍ਹਾਂ ਦੀ ਪ੍ਰੈਗਨੈਂਸੀ ਕਨਸੀਵ ਕਰਨ ਲਈ ਪ੍ਰੋਬਲਮ ਆ ਰਹੀ ਹੈ, ਅਸੀਂ ਮੈਕਸਿਮਮ ਕਹਿੰਦੇ ਕਿ ਤਿੰਨ ਮਹੀਨੇ ਖਾਓ। ਸਾਡੇ ਪੇਸ਼ੈਂਟ ਨੂੰ ਸਰ ਦਾਵਾ ਹੈ, ਜੋ ਅਸੀਂ ਐਕਸਪੈਰੀਮੈਂਟ ਕਰ ਚੁੱਕੇ, ਤਿੰਨ ਮਹੀਨੇ ਦਾ ਪੇਸ਼ੈਂਟ ਲੈਂਦਾ ਹੀ ਨਹੀਂ। ਵਿਦਇਨ ਟੂ ਮੰਥ ਮੇਰੇ ਕੋਲ ਮੈਸੇਜ ਆਉਂਦਾ ਕਿ ਮੈਮ, ਸਾਡਾ ਪੋਜ਼ਿਟਿਵ ਆ ਗਿਆ, ਸਾਨੂੰ ਪ੍ਰੈਗਨੈਂਸੀ ਕਨਸੀਵ ਹੋ ਗਈ।
ਕੋਈ ਭੈਣ ਖੁਦ ਜਾਂਦੀ ਹੈ ਕਿ ਜੀ ਰਸੌਲੀਆਂ ਹੈਗੀਆਂ ਨੇ, ਡਾਕਟਰ ਉਹਨਾਂ ਨੂੰ ਇੱਕੋ ਹੀ ਗੱਲ ਕਹਿੰਦੇ ਜੀ ਵੀ ਆਪਰੇਸ਼ਨ ਕਰਵਾ ਲਓ। ਆਪਰੇਸ਼ਨ ਇਹਦਾ ਹੱਲ ਹੈ?
ਸਰ, ਡਾਕਟਰ ਤਾਂ ਇਹ ਕਹਿੰਦਾ ਹੀ ਹੈ ਕਿ ਇਹਦਾ ਆਪਰੇਸ਼ਨ ਕਰਾ ਲਓ, ਪਰ ਡਾਕਟਰ ਨਾਲ ਤੁਹਾਨੂੰ ਪਤਾ ਇਹ ਵੀ ਗੱਲ ਕਹਿੰਦਾ ਆ ਕਿ ਇਹ ਚਾਲੀ ਪੰਜਾਹ ਪਰਸੈਂਟ ਹੀ ਸਕਸੈਸ ਹੋਏਗਾ, ਇਹ ਅਗੇਨ ਹੋ ਜਾਣਗੀਆਂ। ਕਹਿੰਦੇ ਸਰ, ਉਹ ਚਾਲੀ ਪੰਜਾਹ ਪਰਸੈਂਟ ਨਹੀਂ ਕਹਿੰਦੇਗੇ, ਉਹਨਾਂ ਦੇ ਕਹਿਣ ਦਾ ਭਾਵ ਇਹ ਹੈ ਵੀ ਨੱਬੇ ਪਰਸੈਂਟ ਇਹ ਦੁਬਾਰਾ ਹੋ ਜਾਣਗੀਆਂ। ਜਦੋਂ ਆਫਟਰ ਵਨ ਮੰਥ ਅਗੇਨ ਮੇਰੇ ਕੋਲ ਪੇਸ਼ੈਂਟ ਆਉਂਦੇ ਹੈ, ਉਹ ਕਹਿੰਦੇ ਕਿ ਮੈਡਮ, ਆਪਰੇਟ ਕਰਾਇਆ ਸੀਗਾ, ਇੱਕ ਮਹੀਨਾ ਹੀ ਹੋਇਆ, ਦੁਬਾਰਾ ਫੇਰ ਆ ਗਈਆਂ।
ਆਪਰੇਸ਼ਨ ਕਰਵਾ ਕੇ ਡਾਕਟਰ ਤੋਂ ਸਾਡਾ ਖਹਿੜਾ ਛੁੱਟ ਜਾਏਗਾ?
ਆਪਰੇਸ਼ਨ ਕਰਵਾ ਕੇ ਡਾਕਟਰ ਤੋਂ ਖਹਿੜਾ ਨਹੀਂ ਛੁੱਟਣਾ ਸਰ, ਤੁਹਾਨੂੰ ਡਾਕਟਰ ਅੱਠ ਹੋਰ ਲੱਗਣਗੇ। ਉਹ ਬਾਰਿਸ਼ ਵਗੈਰਾ ਕੋਈ ਹਨੇਰੀ ਮੀਂਹ ਆਂਦਾ ਹੈ ਤਾਂ ਅੱਗੋਂ ਆਪ ਸਾਰਾ ਜਿਹੜਾ ਕੂੜਾ ਆ, ਅਸੀਂ ਅੱਗੋਂ ਹੱਥ ਪਾ ਕੇ ਕੂੜਾ ਕੱਢ ਦਿੰਨੇ ਆ। ਸਿਮੀਲਰਲੀ ਡਾਕਟਰ ਨੇ ਕੀ ਕੀਤਾ, ਲੈਪਰੋਸਕੋਪੀ ਜਾਂ ਓਪਨ ਸਰਜਰੀ ਕਰਕੇ ਉਸਨੇ ਤੁਹਾਡਾ ਅੱਗੋਂ ਕੋਈ ਜਿਹੜਾ ਟਿਊਮਰ ਹੈ, ਇਸ ਨੂੰ ਸਰ ਬਿਨਾਈਨ ਟਿਊਮਰ ਕਹਿ ਦਿੰਦੇ ਆ, ਪਰ ਇਹ ਕੈਂਸਰਸ ਨਹੀਂ ਹੁੰਦਾ ਸੀ, ਪਹਿਲਾਂ ਹੀ ਗੱਲ ਕੀਤੀ, ਉਹ ਅੱਗੋਂ ਕੋਈ ਕੱਢਤਾ ਡਾਕਟਰ ਨੇ। ਤੇ ਡਾਕਟਰ ਨੇ ਤੁਹਾਨੂੰ ਕਿਹਾ ਹੈ ਨਾ ਵੀ ਨੱਬੇ ਪਰਸੈਂਟ ਇਹ ਦੁਬਾਰਾ ਹੋ ਸਕਦਾ ਹੈ, ਤੇ ਸਰ ਪਿੱਛੋਂ ਜਿਹੜਾ ਰੂਟ ਕਾਜ਼ ਹੈ ਉਹ ਤਾਂ ਰਿਕਵਰ ਨਹੀਂ ਨਾ ਹੋਇਆ।
ਛੇ ਮਹੀਨੇ ਉਹ ਇਹ ਚੀਜ਼ ਨੂੰ ਦਿਨ ਦੇ ਦੋ ਟਾਈਮ ਲੈ ਲੈਣ, ਅਕੋਰਡਿੰਗ ਟੂ ਫਾਈਬਰੋਇਡ ਸਾਈਜ਼, ਜਿੰਨਾ ਕੁ ਰਸੋਲੀਆਂ ਦਾ ਉਹਨਾਂ ਦਾ ਸਾਈਜ਼ ਹੈ, ਜਿੱਦਾਂ ਦੀ ਲੋਕੇਸ਼ਨ ਹੈ, ਇਹ ਯੂਜ਼ ਕਰਨ ਛੇ ਮਹੀਨੇ, ਡੈਫੀਨੇਟ ਹੈ ਸਰ, ਉਹਨਾਂ ਦਾ ਜਿਹੜਾ ਰੀਪਰੋਡਕਟਿਵ ਸਿਸਟਮ ਹੈਗਾ ਉਹ ਹੋਰ ਵੀ healthy ਹੋ ਜਾਣਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi. ਵੀਡੀਓ ਹੈ ਤੁਹਾਡਾ ਆਪਰੇਸ਼ਨ ਬਚਾ ਸਕਦੀ ਹੈ। ਅੱਜ ਅਸੀਂ ਗੱਲ ਕਰਨ ਵਾਲੇ ਹਾਂ ਬਹੁਤ ਹੀ ਗੰਭੀਰ ਵਿਸ਼ੇ ਤੇ, ਉਹ ਦਿੱਕਤ, ਉਹ ਪਰੇਸ਼ਾਨੀ ਜੋ ਸਾਡੀਆਂ ਮਾਵਾਂ ਭੈਣਾਂ ਦੇ ਸਰੀਰ ਦੇ ਵਿੱਚ ਜੇਕਰ ਘਰ ਕਰ ਜਾਵੇ ਤਾਂ ਉਸ ਤੋਂ ਖਹਿੜਾ ਛੁਡਾਉਣਾ ਔਖਾ ਹੋ ਜਾਂਦਾ। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਕੋਲ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਦਾ ਇਹ ਦਾਅਵਾ ਹੈ ਕਿ ਰਸੌਲੀਆਂ, ਗੰਢਾਂ, ਗੱਠਾਂ ਬਿਨਾਂ ਆਪਰੇਸ਼ਨ ਤੋਂ ਇਹਨਾਂ ਦਾ ਹੱਲ ਹੈ। ਉਹ ਤੁਹਾਡੇ ਸਰੀਰ ਦੇ ਵਿੱਚ ਚਾਹੇ ਬੱਚੇਦਾਨੀ ਦੇ ਵਿੱਚ ਹੋਵੇ ਜਾਂ ਫਿਰ ਤੁਹਾਡੇ ਸਰੀਰ ਦੇ ਕਿਸੇ ਵੀ ਹਿੱਸੇ ਦੇ ਵਿੱਚ ਹੋਵੇ, ਉਹਦਾ ਹੱਲ ਹੋ ਸਕਦਾ। ਕਿਵੇਂ ਹੋ ਸਕਦਾ, ਇਹ ਗੱਲਬਾਤ ਅਸੀਂ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਮੈਮ ਇੱਕ ਵਾਰ ਫਿਰ haqeeqat TV Punjabi ਤੇ ਜੀ।
ਸਤਿ ਸ਼੍ਰੀ ਅਕਾਲ ਦਰਸ਼ਕਾਂ ਨੂੰ ਵੀ ਤੇ ਤੁਹਾਡਾ ਵੀ ਸਰ ਸਵਾਗਤ, ਜੋ ਤੁਸੀਂ ਆਪਣਾ ਪ੍ਰੀਸ਼ੀਅਸ ਟਾਈਮ ਕੱਢ ਕੇ ਸਾਡੇ ਕੋਲ ਪਹੁੰਚਦੇ ਹੋ ਤਾਂ ਕਿ ਸਾਡੀ ਆਵਾਜ਼ ਦਰਸ਼ਕਾਂ ਤੱਕ ਪਹੁੰਚ ਸਕੇ।
ਅੱਛਾ ਮੈਮ, ਤੁਸੀਂ ਮੈਨੂੰ ਇੱਕ ਗੱਲ ਕਹੀ ਹੈ ਵੀ ਜਿਹੜਾ ਆਪਰੇਸ਼ਨ ਹੈਗਾ ਗੰਢਾਂ ਦਾ, ਖਾਸ ਕਰਕੇ ਅਸੀਂ ਗੱਲ ਕਰ ਲਈਏ, ਗੰਢਾਂ ਤੋਂ ਬਾਅਦ ਅਸੀਂ ਬੱਚੇਦਾਨੀ ਦੀ ਰਸੌਲੀਆਂ ਦੀ ਗੱਲ ਕਰ ਲਈਏ, ਤੁਸੀਂ ਕਹਿ ਰਹੇ ਹੋ ਕਿ ਕੋਈ ਬਹੁਤਾ ਵੱਡਾ ਹੀ ਗੱਲ ਨਹੀਂ ਹੈ, ਆਪਰੇਸ਼ਨ ਬਚਾਇਆ ਜਾ ਸਕਦਾ। ਬੜੇ ਹਲਕੇ 'ਚ ਤੁਸੀਂ ਗੱਲ ਕਰ ਰਹੇ ਸੀ ਵੀ ਇਹ ਤਾਂ ਕੋਈ ਸਮੱਸਿਆ ਹੀ ਹੈ ਨਹੀਂ, ਲੋਕ ਇੰਨੇ ਜ਼ਿਆਦਾ ਅਸੀਂ ਕਹਿ ਲਈਏ ਸਟ੍ਰੈਸ 'ਚ ਚਲੇ ਜਾਂਦੇ ਨੇ ਇਹਦੇ ਕਰਕੇ।
ਹੂੰ ਸਰ, ਜਿਹੜੀਆਂ ਰਸੌਲੀਆਂ ਦੀ ਗੱਲ ਤੁਸੀਂ ਕਰ ਰਹੇ ਹੋ, ਇਹ ਰਸੌਲੀਆਂ ਅਸੀਂ ਆਪਣੇ ਹਰ ਪੇਸ਼ੈਂਟ ਨੂੰ ਕਹਿੰਦੇ ਕਿ ਕੋਈ ਵੱਡੀ ਗੱਲ ਨਹੀਂ ਹੈ, ਕਿਉਂਕਿ ਸਰ ਸਭ ਤੋਂ ਪਹਿਲੇ ਮੈਂ ਐਕਸਪਲੇਨ ਕਰਾਂ, ਇੱਕ ਪਲੇਨ ਪੇਜ ਤੇ ਮੈਂ ਤੁਹਾਨੂੰ ਦੱਸ ਦਿੰਨੀ ਆ, ਇਹ ਗੱਲ ਦਰਸ਼ਕਾਂ ਤੱਕ ਪਹੁੰਚੇ। ਸਰ, ਫਾਈਬਰੋਇਡ ਜਿਹੜਾ ਕਿ ਤੁਸੀਂ ਡਾਕਟਰ ਦੇ ਕੋਲ ਜਾਂਦੇ ਤੁਹਾਨੂੰ ਡਰਾ ਦਿੰਦੇ ਹੈਗੇ ਆ। ਸਭ ਤੋਂ ਪਹਿਲਾਂ ਤਾਂ ਉਹ ਕਹਿੰਦੇ ਜੀ ਤੁਹਾਡੇ ਫਾਈਬਰੋਇਡਸ ਬਣ ਗਏ, ਇਹ ਕੈਂਸਰਸ ਹੈ। ਸਰ, ਇਹ ਇਹ ਨਾਨ ਕੈਂਸਰਸ ਹੁੰਦੀ ਹੈ। ਸਭ ਤੋਂ ਪਹਿਲੇ ਤੇ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਸੋਚੋ ਕਿ ਰਸੋਲੀਆਂ ਇਹ ਨਾਨ ਕੈਂਸਰਸ ਹੈ। ਦੂਸਰੀ ਗੱਲ ਸਰ, ਇਹ ਬਣ ਕਾਹਦੇ ਨਾਲ ਰਹੀਆਂ? ਇਹ ਮਸਲ ਔਰ ਫਾਈਬਰ ਨਾਲ ਹੀ ਬਣ ਰਹੀਆਂ। ਤੀਸਰੀ ਗੱਲ ਸਰ, ਇਹਦਾ ਬਣਨ ਦਾ ਰੀਜ਼ਨ ਜਿਹੜਾ ਹੈ, ਪੀਰੀਅਡਸ ਆਣੇ ਹੈ ਫੀਮੇਲ ਨੂੰ, ਦੇ ਰੀਪਰੋਡਕਟਿਵ ਸਿਸਟਮ ਨੇ ਕੰਮ ਕਰਨਾ, ਮੀਨਸ ਉਸ ਨੂੰ ਆਬਵੀਅਸ ਹੈ, ਡੈਫੀਨੇਟ ਹੈ ਕਿ ਹਰ ਮੰਥ ਪੀਰੀਅਡ ਆਉਣੇ ਹੀ ਆਉਣੇ ਆ। ਹੁੰਦਾ ਕੀ ਹੈ ਸਰ, ਸਮ ਟਾਈਮ ਸਾਡੇ ਗਲਤ ਖਾਣ ਪੀਣ ਦੇ ਨਾਲ ਜਿਹੜਾ ਬਲੱਡ ਹੈ ਉਹ ਫਲੋ ਨਹੀਂ ਬਣਦਾਗਾ। ਸਮ ਟਾਈਮ ਸਾਨੂੰ ਲੈਸ ਫਲੋ ਹੋ ਰਿਹਾ ਜਾਂ ਹੈਵੀ ਬਲੀਡਿੰਗ ਹੋ ਰਹੀ ਹੈਗੀ ਹੈ, ਅਸੀਂ ਬੋਦਰ ਨਹੀਂ ਕਰਦੇਗੇ ਤੇ ਉਹ ਜਿਹੜਾ ਫਲੋ ਪ੍ਰੋਪਰ ਹੁੰਦਾ ਨਹੀਂ ਹੈਗਾ। ਉਹਦੇ ਨਾਲ ਹੀ ਸਰ ਸਾਡੇ ਯੂਟਰਸ ਦੇ ਵਿੱਚ ਇਸ ਤਰ੍ਹਾਂ ਕਰਕੇ ਕੁਝ ਬੈਲੂਨ ਟਾਈਪ, ਜਿਵੇਂ ਆਪਾਂ ਕਹਿੰਦੇ ਕਿ ਬੈਲੂਨ ਦੇ ਵਿੱਚ ਪਾਣੀ ਭਰਿਆ, ਇਸ ਤਰ੍ਹਾਂ ਸਰ ਜਿਹੜਾ ਬਲੱਡ ਫੋਲੀਕਲਸ ਦਾ ਬਾਹਰ ਨਿਕਲਣਾ ਹੈਗਾ ਉਹ ਫੋਲੀਕਲਸ ਭਰ ਜਾਂਦੇ ਹੈਗੇ ਆ। ਮੀਨਸ ਉਹ ਇੰਪਿਓਰ ਬਲੱਡ ਦੀਆਂ ਅੰਦਰ ਰਸੋਲੀਆਂ ਗੰਢਾਂ ਬਣ ਜਾਂਦੀਆਂ, ਜਿਹੜੀਆਂ ਕਿ ਹੌਲੀ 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 ਸਾਡੇ ਉਹੀ ਗਲਤ ਖਾਣ ਪੀਣ ਦੇ ਨਾਲ, ਗਲਤ ਲਾਈਫ ਸਟਾਈਲ ਦੇ ਨਾਲ ਉਹ ਰਸੋਲੀਆਂ ਦਾ ਰੂਪ ਲੈ ਲੈਂਦੇ ਆ।
ਜੀ ਜੀ ਜੀ। ਅੱਛਾ ਮੈਮ, ਫਿਰ ਇੱਕ ਗੱਲ ਹੋਰ ਦੱਸੋ, ਜਿਹੜੀਆਂ ਔਰਤਾਂ ਨੂੰ ਡਰਾ ਦਿੱਤਾ ਜਾਂਦਾ, ਫਰਜ਼ ਕਰੋ ਅਸੀਂ ਜਾਂਦੇ ਹਾਂ ਡਾਕਟਰ ਨੂੰ ਜਾ ਕੇ ਕਹਿੰਦੇ ਕਿ ਜੀ ਜਿਹੜਾ ਸਾਡੇ ਪਾਰਟਨਰ ਦੇ ਜਾਂ ਸਾਡੇ ਅਗਰ ਕੋਈ ਭੈਣ ਖੁਦ ਜਾਂਦੀ ਹੈ ਕਿ ਜੀ ਰਸੌਲੀਆਂ ਹੈਗੀਆਂ ਨੇ, ਡਾਕਟਰ ਉਹਨਾਂ ਨੂੰ ਇੱਕੋ ਹੀ ਗੱਲ ਕਹਿੰਦੇ ਜੀ ਵੀ ਆਪਰੇਸ਼ਨ ਕਰਵਾ ਲਓ। ਆਪਰੇਸ਼ਨ ਇਹਦਾ ਹੱਲ ਹੈ?
ਸਰ, ਡਾਕਟਰ ਤਾਂ ਇਹ ਕਹਿੰਦਾ ਹੀ ਹੈ ਕਿ ਇਹਦਾ ਆਪਰੇਸ਼ਨ ਕਰਾ ਲਓ, ਪਰ ਡਾਕਟਰ ਨਾਲ ਤੁਹਾਨੂੰ ਪਤਾ ਇਹ ਵੀ ਗੱਲ ਕਹਿੰਦਾ ਆ ਕਿ ਇਹ ਚਾਲੀ ਪੰਜਾਹ ਪਰਸੈਂਟ ਹੀ ਸਕਸੈਸ ਹੋਏਗਾ, ਇਹ ਅਗੇਨ ਹੋ ਜਾਣਗੀਆਂ। ਇਹ ਗੱਲ ਤੁਹਾਨੂੰ ਪਤਾ ਆ?
ਨਹੀਂ, ਬਿਲਕੁਲ। ਅਗਰ ਅਸੀਂ ਗੱਲ ਕਰਦੇ, ਉਹ ਕਹਿੰਦੇ ਨੇ ਵੀ ਚਾਲੀ ਪੰਜਾਹ ਪਰਸੈਂਟ ਜਿਹੜੇ ਚਾਂਸਸ ਹੈਗੇ ਨੇ ਉਹ ਮੁੜ ਤੋਂ ਹੋ ਜਾਣ।
ਹਾਂਜੀ, ਉਹ ਇਹ ਕਹਿੰਦੇ ਸਰ, ਉਹ ਚਾਲੀ ਪੰਜਾਹ ਪਰਸੈਂਟ ਨਹੀਂ ਕਹਿੰਦੇਗੇ, ਉਹਨਾਂ ਦੇ ਕਹਿਣ ਦਾ ਭਾਵ ਇਹ ਹੈ ਵੀ ਨੱਬੇ ਪਰਸੈਂਟ ਇਹ ਦੁਬਾਰਾ ਹੋ ਜਾਣਗੀਆਂ।
ਅੱਛਾ, ਮਤਲਬ ਤੁਹਾਡਾ ਕਹਿਣ ਦਾ ਮਤਲਬ ਹੈ ਵੀ ਉਹ ਚਾਲੀ ਪੰਜਾਹ ਪਰਸੈਂਟ ਨਹੀਂ ਹੁੰਦੇ, ਉਹ ਚਾਲੀ ਤੇ ਪੰਜਾਹ ਨੱਬੇ ਹੋ ਗਏ।
ਜੀ ਸਰ, ਇਦਾਂ ਹੀ ਉਹਨਾਂ ਦਾ ਕਹਿਣਾ ਨਹੀਂ ਸਰ, ਕਹਿ ਤਾਂ ਉਹ ਕਲੀਅਰ ਹੀ ਰਹੇ ਆ, ਪਰ ਅਸੀਂ ਫੀਮੇਲ ਜੋ ਅਸੀਂ ਸਫਰਰਸ ਹੈਗੇ, ਅਸੀਂ ਸਮਝ ਨਹੀਂ ਨਾ ਪਾ ਰਹੇ ਵੀ ਉਹ ਕਹਿ ਕੀ ਰਹੇ ਆ।
ਜੀ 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 ਜੀ।
ਜਦੋਂ ਆਫਟਰ ਵਨ ਮੰਥ ਅਗੇਨ ਮੇਰੇ ਕੋਲ ਪੇਸ਼ੈਂਟ ਆਉਂਦੇ ਆ, ਉਹ ਕਹਿੰਦੇ ਕਿ ਮੈਡਮ ਆਪਰੇਟ ਕਰਾਇਆ ਸੀਗਾ, ਇੱਕ ਮਹੀਨਾ ਹੀ ਹੋਇਆ, ਦੁਬਾਰਾ ਫੇਰ ਆ ਗਈ ਆ। ਤੇ ਉਹ ਤਾਂ ਉਹਨਾਂ ਦਾ ਤਾਂ ਕੋਈ ਫਾਲਟ ਨਹੀਂ ਨਾ, ਕਿਉਂਕਿ ਡਾਕਟਰ ਨੇ ਤੁਹਾਨੂੰ ਪਹਿਲਾਂ ਦੱਸਿਆ ਵੀ ਨੱਬੇ ਪਰਸੈਂਟ ਚਾਂਸ ਹੈ ਦੁਬਾਰਾ ਹੋਣਗੀਆਂ।
ਹੂੰ ਤੇ ਫਿਰ ਮੁੜ ਤੋਂ ਹੋਣ ਦਾ ਕਾਰਨ ਕੀ ਹੈ ਜੀ?
ਸਰ, ਇਹਦਾ ਰੀਜ਼ਨ ਦੇਖੋ
ਹੁਣ ਵੱਡਾ ਸਵਾਲ ਤਾਂ ਇਹ ਹੈ ਨਾ ਜੀ, ਅਗਰ ਮੁੜ ਤੋਂ ਹੋ ਰਹੀਆਂ ਨੇ, ਅਸੀਂ ਇੱਕ ਵਾਰ ਆਪਰੇਸ਼ਨ ਕਰਵਾ ਕੇ ਉਸ ਪੀੜਾ ਦੇ ਵਿੱਚੋਂ ਅਸੀਂ ਨਿਕਲ ਚੁੱਕੇ ਹਾਂ ਆਪਰੇਸ਼ਨ ਵਾਲੇ ਚੋਂ, ਤੇ ਫਿਰ ਦੁਬਾਰਾ ਤੋਂ ਹੋ ਗਏ ਤਾਂ ਬਹੁਤ ਵੱਡਾ ਮਾਨਸਿਕ ਅਸੀਂ ਕਹਿ ਲਈਏ ਕਿ ਟਰੋਮਾ ਹੁੰਦਾ ਜੀ ਫਿਰ।
ਸਰ, ਇਹ ਟਰੋਮਾ ਤਾਂ ਆਪੇ ਹੀ ਹੋਣਾ, ਕਿਉਂਕਿ ਜਦੋਂ ਡਾਕਟਰ ਨੇ ਆਪਰੇਟ ਕੀਤਾ ਛੇ ਘੰਟੇ ਤਾਂ ਵੈਸੇ ਹੋਸ਼ ਨਹੀਂ ਆਉਂਦਾਗਾ, ਤੇ ਛੇ ਮਹੀਨੇ ਰਿਕਵਰੀ ਤੇ ਲੱਗ ਜਾਂਦੇ ਹੈਗੇ ਆ, ਛੇ ਮਹੀਨੇ ਉਹਨਾਂ ਦੀ ਬਾਡੀ ਰਿਕਵਰ ਨਹੀਂ ਹੁੰਦੀਗੀ।
ਠੀਕ ਹੈ।
ਤੇ ਸਰ ਕਿੰਨਾ ਟਾਈਮ ਚਲਾ ਗਿਆ ਸਿੱਧੇ ਛੇ ਮਹੀਨੇ। ਛੇ ਮਹੀਨਿਆਂ ਬਾਅਦ ਫਿਰ ਉਹਨਾਂ ਨੂੰ ਮੈਡੀਸਿਨਸ ਲੈ ਕੇ ਤੇ ਜਿਹੜੀ ਉਹਨਾਂ ਦੀ ਐਂਡੋਮੈਟ੍ਰੀਓਸਿਸ ਲਾਈਨਿੰਗ ਹੁੰਦੀ ਹੈ ਉਹ ਡਿਸਟਰਬ ਹੋ ਚੁੱਕੀ ਹੁੰਦੀ ਆ ਕਿ ਉਹਨਾਂ ਦੇ ਪ੍ਰੈਗਨੈਂਸੀ ਦੇ ਚਾਂਸ ਉਸ ਤੋਂ ਬਾਅਦ ਰਿਕਵਰ ਹੋਣ ਦੀ ਬਜਾਏ ਉਹ ਹੋਰ ਵੀ ਘਟ ਜਾਂਦੇ ਆ। ਕਿਉਂ ਸਰ? ਇੱਕ ਤਾਂ ਆਪਰੇਟ ਹੋਇਆ, ਸਰੀਰ ਖਰਾਬ ਹੋ ਗਿਆ, ਦੂਸਰਾ ਉਹਨਾਂ ਦੀ ਜਿਹੜੀ ਕੰਪਲਿਕੇਸ਼ਨਸ ਹੋਰ ਵੱਧ ਜਾਂਦੀਆਂ। ਉਹਨਾਂ ਨੇ ਤਾਂ ਫਾਈਬਰੋਇਡ ਤਾਂ ਅਸੀਂ ਹੁਣੇ ਡਿਸਕਸ ਕੀਤਾ ਕਿ ਫਾਈਬਰੋਇਡ ਤਾਂ ਡਾਕਟਰ ਨੇ ਤੁਹਾਨੂੰ ਕਿਹਾ ਆ ਵੀ ਆਪਰੇਟ ਕਰਾਓ, ਪਰ ਫਾਈਬਰੋਇਡ ਦੁਬਾਰਾ ਹੋ ਜਾਣਗੇ, ਜਿਹੜੇ ਕਿ ਉਹਨਾਂ ਦੇ ਕਹੇ ਅਕੋਰਡਿੰਗ ਹੋ ਜਾਂਦੇ ਹੈਗੇ ਆ। ਤੀਸਰੀ ਗੱਲ, ਸਰੀਰ ਵੀ ਖਰਾਬ ਹੋ ਗਿਆ ਤੇ ਪ੍ਰੈਗਨੈਂਸੀ ਕਨਸੀਵ ਕਰਨ ਲਈ ਸਾਡਾ ਜਿਹੜਾ ਯੂਟਰਸ ਹੈ ਉਹ ਇੰਨਾ healthy ਤਾਂ ਰਿਹਾ ਹੀ ਨਹੀਂ, ਕਿਉਂਕਿ ਅਸੀਂ ਤਾਂ ਪਹਿਲਾਂ ਹੀ ਆਪਰੇਟ ਕਰਾ ਲਿਆ। ਤੇ ਇਹਦਾ ਸੌਖਾ ਜਿਹਾ ਹੱਲ ਸਰ ਜੇ ਅਸੀਂ ਗੱਲ ਕਰੀਏ ਤੇ ਉਹਨਾਂ ਨੂੰ ਚਾਹੀਦਾ ਹੈ ਕਿ ਉਹ ayurveda ਮੈਡੀਸਨ ਦੇ ਥਰੂ ਇਸ ਨੂੰ ਫਾਈਬਰੋਇਡ ਨੂੰ ਸ਼ਰਿੰਕ ਜਾਂ ਡਾਇਲਿਊਟ ਬੜਾ ਈਜ਼ੀਲੀ ਕਰ ਸਕਦੇ ਹੈ। ਉਹਦਾ ਵੀ ਮੈਂ ਇੱਕ ਸਰ ਤੁਹਾਨੂੰ ਛੋਟਾ ਜਿਹਾ ਐਗਜ਼ਾਮਪਲ ਦੇ ਦਿੰਦੀ ਹਾਂ। ਤੁਸੀਂ ਹੁਣੇ ਸਵਾਲ ਕੀਤਾ ਬਈ ਦੁਬਾਰਾ ਹੋ ਜਾਂਦੀ ਹੈ ਤੇ ਕੀ ਆਪਣੇ ਕੋਲ ਇਸ ਚੀਜ਼ ਦਾ ਹੱਲ ਹੈ?
ਜੀ ਜੀ।
ਸਰ, ਅਸੀਂ ਛੋਟਾ ਜਿਹਾ ਐਗਜ਼ਾਮਪਲ ਲਈਏ, ਮੰਨ ਲਓ ਆਪਣੇ ਘਰ ਦੇ ਵਿੱਚ ਕੋਈ ਗੰਦਾ ਨਾਲਾ ਆ, ਠੀਕ ਹੈ ਜੀ।
ਠੀਕ ਹੈ।
ਅਸੀਂ ਕੀ ਕਰਦੇ ਆ, ਜਦੋਂ ਬਾਰਿਸ਼ ਵਗੈਰਾ ਕੋਈ ਹਨੇਰੀ ਮੀਂਹ ਆਉਂਦਾ ਹੈ ਤਾਂ ਅੱਗੋਂ ਆ ਸਾਰਾ ਜਿਹੜਾ ਕੂੜਾ ਆ, ਅਸੀਂ ਅੱਗੋਂ ਹੱਥ ਪਾ ਕੇ ਕੂੜਾ ਕੱਢ ਦਿੰਦੇ ਆ। ਸਿਮੀਲਰਲੀ ਡਾਕਟਰ ਨੇ ਕੀ ਕੀਤਾ, ਲੈਪਰੋਸਕੋਪੀ ਜਾਂ ਓਪਨ ਸਰਜਰੀ ਕਰਕੇ ਉਸਨੇ ਤੁਹਾਡਾ ਅੱਗੋਂ ਕੋਈ ਜਿਹੜਾ ਟਿਊਮਰ ਹੈ, ਇਸ ਨੂੰ ਸਰ ਬਿਨਾਈਨ ਟਿਊਮਰ ਕਹਿ ਦਿੰਦੇ ਆ, ਪਰ ਇਹ ਕੈਂਸਰਸ ਨਹੀਂ ਹੁੰਦਾ, ਅਸੀਂ ਪਹਿਲਾਂ ਹੀ ਗੱਲ ਕੀਤੀ, ਉਹ ਅੱਗੋਂ ਕੋ ਕੱਢਤਾ ਡਾਕਟਰ ਨੇ।
ਠੀਕ ਹੈ, ਠੀਕ ਹੈ।
ਤੇ ਡਾਕਟਰ ਨੇ ਤੁਹਾਨੂੰ ਕਿਹਾ ਹੈ ਨਾ ਵੀ ਨੱਬੇ ਪਰਸੈਂਟ ਇਹ ਦੁਬਾਰਾ ਹੋ ਸਕਦਾ ਹੈ, ਤੇ ਸਰ ਪਿੱਛੋਂ ਜਿਹੜਾ ਰੂਟ ਕਾਜ਼ ਹੈ ਉਹ ਤਾਂ ਰਿਕਵਰ ਨਹੀਂ ਨਾ ਹੋਇਆਗਾ।
ਅੱਛਾ,
ਉਹ ਰਿਕਵਰ ਕਿਸ ਤਰ੍ਹਾਂ ਹੋਣਾ? ਉਹ ਸਰ ਇਹ ਰਿਕਵਰ ਕਰਨ ਵਾਸਤੇ ਹੁਣ ਦੇਖੋ, ਅਸੀਂ ਔਨ the other hand ਅਸੀਂ ਗੱਲ ਕਰੀਏ ਕਿ ਸਾਨੂੰ ਮੈਡੀਸਨ ਜਾਂ ਹੋਮ ਰੈਮੇਡੀ, ਸਰ ਸਭ ਤੋਂ ਪਹਿਲੇ ਤਾਂ ਸਾਨੂੰ ਕੁਛ ਨਾ ਕੁਛ ਹੋਮ ਰੈਮੇਡੀਜ਼ ਯੂਜ਼ ਕਰ ਲੈਣੀ ਚਾਹੀਦੀਆਂ।
ਉਹ ਕੌਣ ਰਿਕਵਰ ਕਰੂਗਾ ਜੀ ਫਿਰ? ਨਹੀਂ, ਪਰ ਇੰਨੀ ਦਮ ਹੈਗੀ ਜੀ ਔਲੇ 'ਚ ਕਿ ਆਪਰੇਸ਼ਨ ਬਚਾ ਲੂ? ਇੰਨਾ ਦਮ ਹੈਗਾ ਇਹਦੇ ਵਿੱਚ ਅਦਰਕ 'ਚ ਕਿ ਆਪਰੇਸ਼ਨ ਬਚਾ ਲੂ? ਜਾਂ ਇੰਨਾ ਦਮ ਇਹ ਜਿਹੜਾ ਤੁਸੀਂ ਚੂਰਨ ਬਣਾ ਕੇ ਰੱਖਿਆ ਇਹਦੇ ਵਿੱਚ ਹੈਗਾ ਕਿ ਆਪਰੇਸ਼ਨ ਬਚਾ ਲੇਗਾ? ਡਾਕਟਰ ਤੇ ਸਾਨੂੰ ਇਹ ਵੀ ਕੰਬਣ ਲਾ ਦਿੰਦੇ ਨੇ ਜਦੋਂ ਅਸੀਂ ਉਹਦੇ ਸੀਟ ਤੇ ਬਹਿ ਕੇ ਗੱਲ ਕਰਦੇ ਹਾਂ। ਉਹ ਤਾਂ ਪਹਿਲੇ ਝਟਕੇ ਹੀ ਕਹਿੰਦੇ ਨੇ ਜੀ ਫਟਾਫਟ ਆਪਰੇਸ਼ਨ ਕਰਾ ਲਓ ਤੇ ਬਚ ਜਾਓਗੇ।
ਜੀ ਸਰ, ਇਹ ਜੋ ਚੀਜ਼ਾਂ ਅਸੀਂ ਦਿਖਾ ਰਹੇ ਹਾਂ ਹੁਣੇ ਅਸੀਂ ਹੋਮ ਰੈਮੇਡੀ।
ਕੁੱਲ ਕੁੱਲ ਮਿਲਾ ਕੇ ਡਾਕਟਰ ਤੋਂ ਖਹਿੜਾ ਛੁੱਟ ਜੂਗਾ ਸਾਡਾ? ਅਸੀਂ ਸਾਡਾ ਸਵਾਲ ਇਹ ਵੀ ਆਪਰੇਸ਼ਨ ਕਰਵਾ ਕੇ ਡਾਕਟਰ ਤੋਂ ਸਾਡਾ ਖਹਿੜਾ ਛੁੱਟ ਜਾਏਗਾ?
ਆਪਰੇਸ਼ਨ ਕਰਵਾ ਕੇ ਡਾਕਟਰ ਤੋਂ ਖਹਿੜਾ ਨਹੀਂ ਛੁੱਟਣਾ ਸਰ, ਤੁਹਾਨੂੰ ਡਾਕਟਰ ਅੱਠ ਹੋਰ ਲੱਗਣਗੇ।
ਮਤਲਬ ਜੇ ਅੱਠ ਡਾਕਟਰ ਹੋਰ ਲੱਗਣਗੇ?
ਹਾਂਜੀ, ਤੁਸੀਂ ਇੱਕ ਡਾਕਟਰ ਦੇ ਵਿਜ਼ਿਟ ਕੀਤਾ, ਡਾਕਟਰ ਨੇ ਤਾਂ ਕਿਹਾ ਸੀ ਨਾ ਵੀ ਦੁਬਾਰਾ ਹੋਣਗੀਆਂ।
ਉਹ ਕਿਉਂ ਜੀ?
ਸਰ, ਆਪਰੇਟ ਕਰਾਉਣ ਬਾਅਦ ਲੇਡੀਜ਼ ਨੂੰ ਫਾਈਬਰੋਇਡ ਤਾਂ ਅਸੀਂ ਦੱਸਿਆ ਕਿ ਇਹ ਗੰਦੇ ਨਾਲੇ ਦੀ ਤਰ੍ਹਾਂ ਪਿੱਛੋਂ ਫਾਈਬਰੋਇਡ ਤੇ ਫਿਰ ਦੁਬਾਰਾ ਬਣਨੀ ਔਰ ਹੁੰਦੀਆਂ ਹੈ। ਇਹ ਦਰਸ਼ਕ ਸੁਣਨ ਵਾਲਿਆਂ ਨੂੰ ਪਤਾ ਹੈ ਕਿ ਸਾਡੇ ਫਾਈਬਰੋਇਡ ਦੁਬਾਰਾ ਹੋ ਚੁੱਕੀਆਂ।
ਠੀਕ ਹੈ।
ਸਰ, ਅੱਠ ਡਾਕਟਰਾਂ ਦੀ ਜਿਹੜੀ ਅਸੀਂ ਗੱਲ ਕੀਤੀ, ਉਸ ਤੋਂ ਬਾਅਦ ਉਹਨਾਂ ਨੂੰ ਕੰਪਲਿਕੇਸ਼ਨਸ ਕੀ ਹੋਣੇ ਆ? ਉਹਨਾਂ ਦੇ ਪੀਰੀਅਡ ਜਿਹੜੇ ਆ ਉਹ ਡਿਸਟਰਬ ਹੋ ਜਾਣੇ ਆ ਤੇ ਉਹਨਾਂ ਦੀ ਬਲੀਡਿੰਗ ਹੈਵੀ ਹੋ ਜਾਣੀ ਹੈਗੀ ਹੈ। ਅੱਛਾ, ਉਹਨਾਂ ਦਾ ਲੀਵਰ ਡਿਸਟਰਬ ਹੋ ਜਾਣਾ। ਜੇ ਗੱਲ ਕਰੀਏ ਉਹਨਾਂ ਨੂੰ sir U I D, P I D, inflammation, pelvic inflammation disease ਹੋ ਜਾਣੀ ਹੈਗੀ ਹੈ। ਤੇ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਐਂਡੋਮੈਟ੍ਰੋਸਿਸ ਲਾਈਨਿੰਗ ਹੈ, ਯੂਟਰਸ ਹੈ, ਯੂਰੇਥਰਾ ਹੈ, ਸਰ ਉਹਨੇ ਇੰਨਾ ਪਾਵਰਫੁਲ ਰਹਿਣਾ ਹੀ ਨਹੀਂ ਕਿ ਬੇਬੀ ਕਨਸੀਵ ਕਰ ਪਾਏਗੀ। ਤਾਂ ਉਹ ਸਰ ਅੱਠ ਡਾਕਟਰ ਮੈਂ ਤੁਹਾਨੂੰ ਗਿਣਾ ਤੇ, ਇਹ ਹੁਣ ਤੁਸੀਂ ਹਿਸਾਬ ਲਾ ਲਓ ਕਿੰਨੇ ਕਿੰਨੇ ਤਰ੍ਹਾਂ ਦੇ ਡਾਕਟਰਸ ਦੇ ਕੋਲ। ਉਹ ਸਭ ਤੋਂ ਵੱਡੀ ਗੱਲ ਸਰ, ਸਾਈਕੋਲੋਜੀਕਲੀ ਰੀਅਕਰ ਹੋਣ ਦੇ ਨਾਲ ਲੇਡੀਜ਼ ਇੰਨੀਆਂ ਸਟ੍ਰੈਸ 'ਚ ਆ ਜਾਂਦੀਆਂ ਹੈ ਕਿ ਨਾ ਹੁੰਦਿਆਂ ਹੋਇਆਂ ਵੀ ਉਹ ਪ੍ਰੋਬਲਮ ਆਬਵੀਅਸ ਵੱਧ ਜਾਂਦੀ ਹੈਗੀ ਹੈ।
ਅੱਛਾ, ਤੇ ਫਿਰ ਹੁਣ ਤੁਸੀਂ ਕਹਿ ਰਹੇ ਹੋ ਕਿ ਇਹ ਚੀਜ਼ਾਂ ਜਿਹੜੀਆਂ ਨੇ ਇੱਕ ਡਾਕਟਰ ਛੱਡੋ, ਤੁਹਾਨੂੰ ਅੱਠ ਡਾਕਟਰ ਹੋਰ ਲਵਾਉਣੇ ਪੈਂਦੇ ਨੇ, ਪਰ ਜਿਹੜੇ ਯੂਟਰਸ ਹੀ ਰਿਮੂਵ ਕਰ ਦਿੰਦੇ ਨੇ ਜੀ ਫਿਰ ਉਹ?
ਸਰ, ਯੂਟਰਸ ਰਿਮੂਵ ਕਰਾਉਣ ਬਾਅਦ ਤਾਂ ਤੁਹਾਨੂੰ ਪਤਾ ਹੀ ਹੈ ਕਿ ਉਸ ਤੋਂ ਬਾਅਦ ਪ੍ਰੈਗਨੈਂਸੀ ਜਿਹੜੀ ਹੈ ਉਹ ਪੋਸੀਬਲ ਹੀ ਨਹੀਂ ਹੈ, ਸਭ ਤੋਂ ਪਹਿਲੀ ਗੱਲ।
ਠੀਕ ਹੈ
ਤੇ ਸਰ ਦੂਸਰੀ ਗੱਲ ਕਿ ਅਸੀਂ ਅਗਰ ਬਾਡੀ ਦੇ ਵਿੱਚੋਂ ਕੋਈ ਔਰਗਨ ਨਿਕਲ ਜਾਂਦਾ ਹੈ ਤਾਂ ਉਹ ਥਾਂ ਤੁਹਾਨੂੰ ਪਤਾ ਵੀ ਜਗ੍ਹਾ ਰਿਪਰੋਡਕਟਿਵ ਸਿਸਟਮ ਦੀ ਜਗ੍ਹਾ ਤਾਂ ਸਾਡੀ ਬਾਡੀ 'ਚ ਲਈ ਹੋਈ ਹੈ ਨਾ, ਜਦੋਂ ਔਰਗਨ ਹੀ ਕੱਢ ਦਿੱਤਾ ਤੇ ਕੰਪਲਿਕੇਸ਼ਨਸ ਤਾਂ ਵਧਣੀਆਂ ਹੀ ਵਧਣੀਆਂ।
ਜੀ। ਜੀ।
ਤਾਂ ਇਸ ਕਰਕੇ ਸਰ ਸਾਡੇ ਕੋਲ ਪੇਸ਼ੈਂਟ ਇਸ ਤਰ੍ਹਾਂ ਦੇ ਆਉਂਦੇ ਹੈ ਜਿਨ੍ਹਾਂ ਨੂੰ ਬਿਨਾਈਨ ਕੈਂਸਰਸ ਵੀ ਲਿਖਿਆ ਹੁੰਦਾ ਹੈ ਨਾ ਸਰ, ਉਹ ਵੀ ਟਰੀਟ ਹੋ ਜਾਂਦੇ ਹੈ ਸਿਰਫ ਇੱਦਾਂ ਹੋਮ ਰੈਮੀਡੀਜ਼ ਔਰ ਸਾਡੀਆਂ ਮੈਡੀਸਿਨਸ ਦੇ ਨਾਲ ਜਿਹੜੀਆਂ ਡਿਸਪਲੇ ਹੋਈਆਂ ਹੋਈਆਂ।
ਅੱਛਾ, ਤੁਹਾਡੇ ਕੋਲੋਂ ਇਹ ਦੇਖੋ ਤੁਸੀਂ, ਹਰਮੀਤ ਜੀ ਨੇ ਅੱਜ ਨੁਸਖਾ ਰੱਖਿਆ ਹੋਇਆ ਹੈ ਆਂਵਲੇ ਦਾ ਔਰ ਅਦਰਕ ਦਾ, ਨਾਲ ਹੀ ਉਹਨਾਂ ਨੇ ਇੱਕ ਚੂਰਨ ਵੀ ਹੈਗੀ ਹੈ ਜਿਹੜਾ ਨੁਸਖਾ ਫਾਰਮੂਲਾ ਉਹ ਵੀ ਬਣਾ ਕੇ ਰੱਖਿਆ, ਇਹ ਵੀ ਇਹਨਾਂ ਬਾਰੇ ਪੁੱਛਾਂਗੇ। ਪਰ ਸਾਨੂੰ ਇਹ ਦੱਸੋ ਵੀ ਬਹੁਤ ਜਿਹੜੇ ਲੋਕ ਹੈਗੇ ਨੇ ਕੋਈ ਵੱਡੇ ਵੱਡੇ ਇੰਸਟੀਚਿਊਟ ਤੋਂ, ਵੱਡੇ ਵੱਡੇ ਹਸਪਤਾਲਾਂ ਤੋਂ, ਉਹ ਕਹਿੰਦੇ ਜੀ ਵੀ ਅਸੀਂ ਘੁੰਮ ਲਏ ਫਿਰ ਲਏ, ਅਸੀਂ ਸਾਰੇ ਟੋਟਕੇ ਅਪਣਾ ਲਏ ਤੇ ਸਾਡਾ ਤਾਂ ਕੋਈ ਹੱਲ ਹੀ ਨਹੀਂ ਹੁੰਦਾ। ਫਿਰ ਤੁਸੀਂ ਕਹਿ ਰਹੇ ਹੋ ਕਿ ਆਂਵਲਾ ਹੱਲ ਕਰ ਦੂ, ਅਦਰਕ ਹੱਲ ਕਰ ਦੂ।
ਸਰ, ਜਿਹੜੇ ਉਹਨਾਂ ਨੇ ਡਾਕਟਰਾਂ ਦੇ ਕੋਲ ਜਾਣਾ ਆ ਤੇ ਛੇ ਘੰਟੇ ਬੇਹੋਸ਼ ਤੇ ਛੇ ਘੰਟੇ ਰਿਕਵਰੀ ਤੇ ਲਾਣੇ ਹੈ, ਉਹ ਸਾਨੂੰ ਦਾਅਵੇ ਨਾਲ ਛੇ ਮਹੀਨੇ ਦੇ ਦੇਣ, ਸਾਨੂੰ ਵੀ ਨਾ ਦੇਣ, ਮੰਨ ਲਓ ਛੇ ਮਹੀਨੇ ਮੈਡੀਸਨ ਨੂੰ ਨਾ ਦੇਣ, ਉਹ ਇਹ ਚੀਜ਼ਾਂ ਨੂੰ ਸਰ ਛੇ ਮਹੀਨੇ ਯੂਜ਼ ਕਰ ਲੈਣ ਜੋ ਅਸੀਂ ਹੋਮ ਰੈਮੇਡੀਜ਼ ਦੱਸਦੇ ਹਾਂ। ਦਾਅਵਾ ਹੈ ਛੇ ਮਹੀਨਿਆਂ ਬਾਅਦ ਉਹਨਾਂ ਦੀ ਜਿਹੜੀ ਫਾਈਬਰੋਇਡ ਉਹ ਵੀ ਡਾਇਲਿਊਟ ਹੋ ਜਾਣੀ ਹੈ ਤੇ ਉਹਨਾਂ ਦੇ ਹਾਰਮੋਨ ਬੈਲੈਂਸ ਹੋ ਜਾਣੀ, ਸਰੀਰ ਨੂੰ ਪਾਰ ਆ ਜਾਣੀ ਹੈ। ਜੇ ਅਸੀਂ ਇਹਨਾਂ ਹੋਮ ਰੈਮੇਡੀਜ਼ ਦੀ ਗੱਲ ਕਰੀਏ ਜਿਹੜੀ ਉਹਨਾਂ ਨੇ ਛੇ ਮਹੀਨੇ ਯੂਜ਼ ਕਰਨੀ ਆ, ਸਰ ਇਹ ਆਪਾਂ ਦੇਖ ਰਹੇ ਹਾਂ ਆਂਵਲਾ ਪਿਆ, ਉਹਨਾਂ ਨੇ ਇਹ ਆਂਵਲਾ ਲੈਣਾ, ਤੇ ਥੋੜੀ ਜੀ ਅਦਰਕ ਲੈ ਲੈਣੀ ਹੈਗੀ ਹੈ।
ਠੀਕ।
ਅਦਰਕ ਦੇ ਨਾਲ ਅਗਰ ਉਹਨਾਂ ਨੇ ਰਿਪਲੇਸ ਕਰਨਾ ਤਾਂ ਅਦਰਕ ਨੂੰ ਕੱਚੀ ਹਲਦੀ, ਜਿਹੜੀ ਅਦਰਕ ਸਟਾਈਲ 'ਚ ਹੀ ਆਉਂਦੀ ਹੈ, ਉਹ ਕੱਚੀ ਹਲਦੀ ਵੀ ਯੂਜ਼ ਕਰ ਸਕਦੇ ਹੈ ਤੇ ਨਾਲ ਇਹ ਪਾਊਡਰ ਉਹਨਾਂ ਨੇ ਘਰ ਬਣਾ ਲੈਣਾ ਸਰ।
ਇਹ ਪਾਊਡਰ 'ਚ ਕੀ ਪਾਇਆ ਜੀ?
ਸਰ, ਇਸ ਪਾਊਡਰ ਦੇ ਵਿੱਚ ਅਜਵਾਇਨ ਹੋ ਗਈ, ਮੋਟੀ ਇਲਾਇਚੀ ਹੋ ਗਈ ਤੇ ਕਪਾਹ ਦੇ ਬੀਜ ਹੋ ਗਏ, ਕਸੀਸ ਭਸਮ ਹੋ ਗਈ, ਹਰਮਲ ਬੀਜ ਹੋ ਗਏ। ਇਹ ਸਭ ਚੀਜ਼ਾਂ ਪਾ ਕੇ ਉਹ ਇਹ ਪਾਊਡਰ ਘਰ ਤਿਆਰ ਕਰ ਸਕਦੇ ਆ ਤੇ ਤਿੰਨਾਂ ਚੀਜ਼ਾਂ ਨੂੰ ਇਕੁਅਲੀ ਰਾਤ ਨੂੰ ਸੌਕ ਕਰਕੇ, ਮਾਰਨਿੰਗ ਬੋਇਲ ਕਰਕੇ ਇਹਦੀ ਟੀ ਬਣਾ ਕੇ ਲੈ ਲੈਣ। ਸਰ, ਅਸੀਂ ਇਹ ਦਾਅਵਾ ਕਰ ਰਹੇ ਹਾਂ ਕਿ ਛੇ ਮਹੀਨੇ ਉਹ ਇਹ ਚੀਜ਼ ਨੂੰ ਦਿਨ ਦੇ ਦੋ ਟਾਈਮ ਲੈ ਲੈਣ, ਅਕੋਰਡਿੰਗ ਟੂ ਫਾਈਬਰੋਇਡ ਸਾਈਜ਼, ਜਿੰਨਾ ਰਸੋਲੀਆਂ ਦਾ ਉਹਨਾਂ ਦਾ ਸਾਈਜ਼ ਹੈ, ਜਿੱਦਾਂ ਦੀ ਲੋਕੇਸ਼ਨ ਹੈ, ਇਹ ਯੂਜ਼ ਕਰਨ ਛੇ ਮਹੀਨੇ ਡੈਫੀਨਿਟ ਹੈ ਸਰ, ਉਹਨਾਂ ਦਾ ਜਿਹੜਾ ਰੀਪਰੋਡਕਟਿਵ ਸਿਸਟਮ ਹੈਗਾ ਉਹ ਹੋਰ ਵੀ healthy ਹੋ ਜਾਣਾ।
ਤੇ ਜਿਨ੍ਹਾਂ 'ਚ ਹਿੰਮਤ ਨਹੀਂ ਹੈਗੀ ਜੀ, ਫਿਰ ਬਹੁਤ ਸਾਡੀਆਂ ਭੈਣਾਂ ਤਾਂ ਹਾਰ ਚੁੱਕੀਆਂ, ਉਹਨਾਂ ਕਹਿੰਦੇ ਨਹੀਂ ਸਾਨੂੰ ਟੋਟਕੇ ਬੜੇ ਕਰ ਲਏ, YouTube ਤੇ ਅਸੀਂ ਵੀਡੀਓ ਖਤਮ ਕਰਤੀਆਂ ਫਾਈਬਰੋਇਡਸ ਵਾਲੀਆਂ ਦੇਖ ਦੇਖ ਕੇ, ਪਰ ਸਾਨੂੰ ਆਪਰੇਸ਼ਨ ਫਿਰ ਵੀ ਕਰਵਾਉਣਾ ਪਿਆ, ਉਹਨਾਂ ਦਾ ਆਪਰੇਸ਼ਨ ਕਿਵੇਂ ਬਚੇਗਾ ਫਿਰ ਜਿਸ ਦੇ ਜਾ ਕੇ ਇਹ ਜਿਹੜੇ ਨੁਸਖੇ ਹੈਗੇ, ਟੋਟਕੇ ਹੈਗੇ ਨੇ, ਕੋਈ ਹੋਰ ਫਾਰਮੂਲੇ ਵੀ ਨੇ?
ਸਰ, ਇਹਦੇ ਨਾਲ ਜਿਵੇਂ ਅਸੀਂ ਹਰ ਵਾਰੀ ਦੀ ਤਰ੍ਹਾਂ ਇਸ ਵਾਰੀ ਵੀ ਦਿਖਾ ਰਹੇ ਹੈਗੇ ਆ ਆਪਣੇ ਕੋਲ ਕੰਚਨ ਟੈਬਲੇਟ। ਸਰ, ਮੇਰੇ ਕੋਲ ਪੇਸ਼ੈਂਟ, ਇਹ ਕੰਚਨ ਟੈਬਲੇਟ ਤੁਸੀਂ ਦੇਖ ਰਹੇ ਹੋ, ਪੇਸ਼ੈਂਟ ਸਿੱਧਾ ਹੀ ਸਾਡੇ ਕੋਲੋਂ ਆਰਡਰ ਕਰਾ ਲੈਂਦੇ ਹੈਗੇ ਸਰ। ਤਿੰਨ ਚਾਰ ਮਹੀਨਿਆਂ ਬਾਅਦ ਸਾਨੂੰ ਕਾਲ ਕਰਦੇ ਹੈ ਕਿ ਮੈਮ, ਕੰਚਨ ਟੈਬਲੇਟ ਖਾਈ ਸੀਗੀ ਤੇ ਸਾਡੀਆਂ ਫਾਈਬਰੋਇਡ ਜਿਹੜੀਆਂ ਹੈਗੀਆਂ, ਤਿੰਨ ਮਹੀਨਿਆਂ ਬਾਅਦ ਅਸੀਂ ਰਿਪੋਰਟ ਕਰਾਈ ਹੈ ਤੇ ਸਾਡੀਆਂ ਫਾਈਬਰੋਇਡਸ ਆਈਆਂ ਹੀ ਨਹੀਂ। ਸਰ, ਇਹ ਬਹੁਤ ਈਜ਼ੀਲੀ ਇਹ ਕੰਚਨ ਟੈਬਲੇਟ ਲੈ ਸਕਦੇ ਹੈਗੇ ਆ। ਤੇ ਕੰਚਨ ਬਾਅਦ ਸਰ ਅਸੀਂ ਹੁਣੇ ਗੱਲ ਕਰੀ ਕਿ ਪੀਰੀਅਡਸ ਆ ਪਤਾ ਹੀ ਹੈ ਡਿਸਟਰਬ ਹੋਣੇ ਹੀ ਹੋਣੇ ਆ। ਸਰ, ਇਹ ਲਕਸ਼ਮੀ ਟੈਬਲੇਟ ਜਿਹੜੀਆਂ ਕਿ ਪੀਰੀਅਡਸ ਫਲੋ ਨੂੰ ਇਨਕਰੀਜ਼ ਕਰਦੀਆਂ ਹੈਗੀਆਂ, ਰਿਕਵਰ ਕਰਦੀਆਂ ਹੈਗੀਆਂ। ਤੇ ਨਾਲ ਹੀ ਅਸੀਂ ਹਰ ਵਾਰੀ ਦੀ ਤਰ੍ਹਾਂ ਜਿਵੇਂ ਰਜਨੀ ਟੈਬਲੇਟ ਦਿਖਾਉਂਦੇ ਆ ਸਰ, ਰਜਨੀ ਟੈਬਲੇਟ, ਇਹਨਾਂ ਤਿੰਨਾਂ ਚੀਜ਼ਾਂ ਦਾ ਸੁਮੇਲ ਅਸੀਂ ਦੇ ਦਿੰਨੇ ਆ ਪੇਸ਼ੈਂਟ ਨੂੰ। ਇਹਨਾਂ ਤਿੰਨਾਂ ਚੀਜ਼ਾਂ ਦੇ ਨਾਲ ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਫਾਈਬਰੋਇਡ ਭਾਵੇਂ ਕਿਸੇ ਵੀ ਲੋਕੇਸ਼ਨ ਤੇ ਪਈ ਹੈ ਸਰ, ਜਿਸ ਤਰ੍ਹਾਂ ਕਿ ਫਾਈਬਰੋਇਡ ਦੇ ਤਿੰਨ ਲੋਕੇਸ਼ਨਸ ਹੁੰਦੀਆਂ ਹੈਗੀਆਂ, ਤਿੰਨ ਲੇਅਰਸ ਦੇ ਵਿੱਚ ਹੁੰਦੀਆਂ ਸਰ। ਡਿਪੈਂਡ ਕੀ ਕਰਦੇ ਕਿ ਫਾਈਬਰੋਇਡ ਤੁਹਾਡੀ ਹੈ ਕਿੱਥੇ। ਮੰਨ ਲਓ ਇਹ ਮੈਡੀਸਿਨਸ ਵੀ ਯੂਜ਼ ਕਰ ਰਹੇ, ਜਿਵੇਂ ਦੱਸਿਆ ਕਿ ਤਿੰਨ ਮਹੀਨੇ, ਤਿੰਨ ਮਹੀਨਿਆਂ ਦੇ ਵਿੱਚ ਤਾਂ ਸਰ ਨਿਕਲ ਹੀ ਜਾਣੀ ਹੈਗੀ ਹੈ। ਡਿਪੈਂਡ ਕਰਦਾ ਕਿ ਫਾਈਬਰੋਇਡ ਪਈ ਕਿੱਥੇ ਹੈ। ਅਸੀਂ ਇਹ ਦੇਖ ਰਹੇ ਹਾਂ, ਇਹ ਮਿਡਲ ਲੇਅਰ ਦੇ ਵਿੱਚ ਪਈ ਹੈਗੀ ਹੈ ਫਾਈਬਰੋਇਡ, ਔਰ ਅਗਰ ਇੱਥੇ ਇਨਰ ਲੇਅਰ ਦੇ ਵਿੱਚ ਹੈਗੀ ਹੈ ਸਰ, ਉਹ ਸਮ ਟਾਈਮ ਦੇਖੋ ਇਨਰ ਲੇਅਰ ਦੇ ਵਿੱਚ ਅਗਰ ਫਾਈਬਰੋਇਡ ਹੋਏਗਾ ਉਹ ਥੋੜਾ ਡਿਸਟਰਬ ਕਰਦਾ, ਕਿਉਂਕਿ ਉਹ ਇਸ ਨੂੰ ਪੁਸ਼ ਕਰਦਾ ਆ, ਐਂਡੋਮੈਟ੍ਰੀਓਸਿਸ ਲਾਈਨਿੰਗ ਨੂੰ ਪੁਸ਼ ਕਰਦਾ ਹੈ, ਜਿਸ ਦੇ ਕਰਕੇ ਪੇਸ਼ੈਂਟ ਨੂੰ ਪੇਨ ਵੀ ਰਹਿੰਦੀ ਹੈਗੀ ਹੈ, ਪੇਸ਼ੈਂਟ ਦੇ ਪੀਰੀਅਡ ਵੀ ਡਿਸਟਰਬ ਹੁੰਦੇ ਆ। ਪਰ ਅਗਰ ਇਹ ਫਾਈਬਰੋਇਡ ਆਊਟਰ ਸਾਈਡ ਤੇ ਪਈ ਹੈ, ਬਾਹਰ ਵਾਲੀ ਲੇਅਰ 'ਚ ਪਈ ਹੈ ਸਰ, ਫਿਰ ਕੋਈ ਫਰਕ ਨਹੀਂ ਪੈਂਦਾਗਾ। ਫਾਈਬਰੋਇਡ ਦੇ ਰਹਿੰਦਿਆਂ ਵੀ ਸਾਡੇ ਕੋਲ ਪੇਸ਼ੈਂਟ ਨੇ ਕੰਸੈਪਸ਼ਨ ਵੀ ਲਈ ਹੈ, ਮਤਲਬ ਪ੍ਰੈਗਨੈਂਸੀ ਵੀ ਉਹਨਾਂ ਦੀ ਕਨਸੀਵ ਹੋ ਜਾਂਦੀ ਹੈਗੀ ਹੈ। ਅਸੀਂ ਤਿੰਨ ਮਹੀਨਿਆਂ ਦੀ ਗੱਲ ਕੀਤੀ, ਫਾਈਬਰੋਇਡ ਵੀ ਰਿਕਵਰ ਔਰ ਪ੍ਰੈਗਨੈਂਸੀ ਵੀ ਕਨਸੀਵ ਹੋ ਜਾਂਦੀ ਹੈਗੀ।
ਜੀ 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 ਮੈਮ। ਅੱਛਾ, ਇੱਕ ਗੱਲ ਹੋਰ ਹੈਗੀ ਆ ਮੈਮ, ਜਿਹੜਾ ਜਦੋਂ ਅਸੀਂ ਆਪਰੇਸ਼ਨ ਕਰਵਾ ਲੈਂਦੇ ਹਾਂ, ਮੰਨ ਲਓ ਕਿਸੇ ਦਾ ਆਪਰੇਸ਼ਨ ਹੋ ਗਿਆ ਹੁਣ ਤੇ ਸਾਡੀ ਵੀਡੀਓ ਉਹਨਾਂ ਨੇ ਬਾਅਦ ਦੇ ਵਿੱਚ ਵੇਖੀ ਹੈ, ਤੇ ਫਿਰ ਉਹਨਾਂ ਨੂੰ ਕਨਸੀਵ ਕਰਨ 'ਚ ਬੜੀ ਦਿੱਕਤ ਆਉਂਦੀ ਹੈ। ਬਹੁਤ ਸਾਰੀਆਂ ਭੈਣਾਂ ਨੇ ਜਿਨ੍ਹਾਂ ਬਾਬਤ ਤੁਹਾਡੇ ਕੋਲ ਵੀ ਇੱਥੇ ਆਉਂਦੇ ਨੇ। ਅੱਛਾ, ਇਹ ਸਵਾਲ ਵੀ ਅਸੀਂ ਤੁਹਾਡੇ ਕੋਲ ਲਵਾਂਗੇ। ਇੱਕ ਹੋਰ ਬੜਾ ਸਵਾਲ ਹੈ, ਤੁਸੀਂ ਫੋਨ ਤੇ ਗੱਲ ਕਰਦੇ ਕਰਦੇ ਦੱਸ ਰਹੇ ਸੀ ਵੀ ਤੁਸੀਂ ਆਪਰੇਸ਼ਨ ਕਰਵਾਇਆ ਤਾਂ ਕਰਕੇ ਤੁਹਾਨੂੰ ਆਹ ਪ੍ਰੋਬਲਮ ਹੈਗੀਆਂ। ਆਪਰੇਸ਼ਨ ਤੋਂ ਬਾਅਦ ਕਿਹੜੀਆਂ ਪ੍ਰੋਬਲਮਾਂ ਹੋ ਜਾਂਦੀਆਂ ਨੇ ਸਾਡੀਆਂ ਭੈਣਾਂ ਨੂੰ, ਖਾਸ ਕਰਕੇ ਅ, ਅਗਰ ਉਹ ਜਿਹੜਾ ਰਸੌਲੀਆਂ ਦਾ ਆਪਰੇਸ਼ਨ ਕਰਾ ਲੈਂਦੇ ਨੇ, ਫਾਈਬਰੋਇਡਸ ਦਾ ਆਪਰੇਸ਼ਨ ਕਰਵਾ ਕੇ ਬਾਹਰ ਕਢਾ ਦਿੰਦੇ ਨੇ?
ਸਰ, ਆਪਰੇਸ਼ਨ ਕਰਾਉਣ ਬਾਅਦ ਜਿਵੇਂ ਅਸੀਂ ਹੁਣੇ ਡਿਸਕਸ ਕੀਤਾ ਕਿ ਅੱਠ ਰੋਗ ਲੱਗ ਜਾਂਦੇ ਹੈਗੇ ਆ, ਹਨਾ, ਇਹ ਅੱਠ ਰੋਗ ਤਾਂ ਉਹਨਾਂ ਨੂੰ ਲੱਗਣੇ ਹੀ ਲੱਗਣੇ ਹੈਗੇ ਆ। ਤੇ ਆਪਰੇਸ਼ਨ ਤੋਂ ਬਾਅਦ ਉਹਨਾਂ ਨੂੰ ਸਰ ਹੋਰ ਵੀ ਜਿਵੇਂ ਪੈਲਵਿਕ ਉਹਨਾਂ ਦਾ ਡਿਸਟਰਬ ਹੋ ਜਾਂਦਾ ਹੈਗਾ ਤੇ ਜਿਹੜਾ ਯੂਟਰਸ ਹੈ ਉਹਨਾਂ ਦਾ ਉਹ ਵੀ ਡਿਸਟਰਬ ਹੋ ਗਿਆ, ਕਿਉਂਕਿ ਯੂਟਰਸ ਦੇ ਵਿੱਚ ਉਹ ਜਾਨ ਨਹੀਂ ਰਹੀ ਹੈਗੀ ਤੇ ਪ੍ਰੈਗਨੈਂਸੀ ਉਹਨਾਂ ਨੇ ਕਨਸੀਵ ਕਰਨੀ ਹੈ। ਇਹਨਾਂ ਨੂੰ ਰਿਕਵਰ ਕਰਨ ਵਾਸਤੇ ਉਹਨਾਂ ਨੇ ਸਰ ਮੈਡੀਸਿਨਸ ਲੈ ਲੈਣੀ ਹੈ ਪ੍ਰੈਗਨੈਂਸੀ ਕੰਸੈਪਸ਼ਨ ਵਾਸਤੇ। ਇਹ ਸੌਭਾਗਿਆ ਮੈਡੀਸਿਨਸ ਹੈਗੀ ਆ ਸਰ, ਇਹ ਸਾਨੂੰ ਬਿਨਾਂ ਕਾਲ ਕੀਤੇ ਪੇਸ਼ੈਂਟ ਸਿੱਧਾ ਮੰਗਾ ਲੈਂਦੇ ਆ। ਸੌਭਾਗਿਆ ਮੈਡੀਸਿਨਸ ਨੇ ਫਾਈਬਰੋਇਡ ਤੇ ਇਹਨਾਂ ਮੈਡੀਸਨ ਨੇ ਰਿਕਵਰ ਕਰ ਦਿੱਤੀਆਂ। ਉਸ ਤੋਂ ਬਾਅਦ ਜਿਹੜੀ ਸੌਭਾਗਿਆ ਮੈਡੀਸਨ ਹੈ ਸਰ, ਕਿਸੇ ਵੀ ਤਰ੍ਹਾਂ ਦੀ ਪ੍ਰੈਗਨੈਂਸੀ ਕਨਸੀਵ ਕਰਨ ਲਈ ਪ੍ਰੋਬਲਮ ਆ ਰਹੀ ਹੈ, ਅਸੀਂ ਮੈਕਸਿਮਮ ਕਹਿੰਦੇ ਕਿ ਤਿੰਨ ਮਹੀਨੇ ਖਾਓ। ਸਾਡੇ ਪੇਸ਼ੈਂਟ ਨੂੰ ਸਰ ਦਾਵਾ ਹੈ ਜੋ ਅਸੀਂ ਐਕਸਪੈਰੀਮੈਂਟ ਕਰ ਚੁੱਕੇ, ਤਿੰਨ ਮਹੀਨੇ ਦਾ ਪੇਸ਼ੈਂਟ ਲੈਂਦਾ ਹੀ ਨਹੀਂ। ਵਿਦ ਇਨ ਟੂ ਮੰਥ ਮੇਰੇ ਕੋਲ ਮੈਸੇਜ ਆਉਂਦਾ ਕਿ ਮੈਮ ਸਾਡਾ ਪੋਜ਼ਿਟਿਵ ਆ ਗਿਆ, ਸਾਨੂੰ ਪ੍ਰੈਗਨੈਂਸੀ ਕਨਸੀਵ ਹੋ ਗਈ। ਮਤਲਬ ਇਹ ਇੰਨੀ ਦਮਦਾਰ ਚੀਜ਼ ਹੈ ਸੌਭਾਗਿਆ ਮੈਡੀਸਨ।
ਜੀ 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 ਬਹੁਤ ਬਹੁਤ ਸ਼ੁਕਰੀਆ ਮੈਮ ਸਾਰੀ ਗੱਲਬਾਤ ਦੇ ਲਈ। ਸੋ ਤੁਸੀਂ ਦੇਖੋ ਜਿਹੜੀਆਂ ਅੱਜ ਨੁਸਖਾ ਫਾਰਮੂਲਾ ਦਿੱਤਾ ਹੈਗਾ, ਸਾਨੂੰ ਇਹ ਦੱਸ ਦਿਓ ਕਿ ਆਂਵਲੇ ਦਾ ਜਾਂਦੇ ਜਾਂਦੇ ਅਦਰਕ ਦਾ ਸਹੀ ਇਸਤੇਮਾਲ ਕਰਨ ਦਾ ਟਾਈਮ ਕੀ ਆ ਔਰ ਕਿੰਨੀ ਕੁਆਂਟੀਟੀ ਦੇ ਵਿੱਚ ਜਿਨ੍ਹਾਂ ਭੈਣਾਂ ਦੇ ਫਾਈਬਰੋਇਡਸ ਹੈਗੀਆਂ, ਰਸੌਲੀਆਂ ਹੈਗੀਆਂ ਨੇ, ਉਹ ਚੂਰਨ ਦਾ ਤੁਸੀਂ ਦੱਸਤਾ, ਇਹਨਾਂ ਦਾ ਜ਼ਰੂਰ ਦੱਸ ਦਿਓ ਸਾਨੂੰ।
ਸਰ, ਇਹਨਾਂ ਤਿੰਨਾਂ ਨੂੰ ਅਗਰ ਆਪਾਂ ਪਰ ਮੈਂਬਰ ਦੇਖਿਆ ਜਾਵੇ, ਜਿਵੇਂ ਇੱਕ ਪਰ ਮੈਂਬਰ ਲੈਣਾ ਪਰ ਟਾਈਮ, ਮਤਲਬ ਇੱਕ ਟਾਈਮ ਬਣਾਉਣਾ ਸਰ, ਇੱਕ ਆਮਲਾ ਪਾ ਲੈਣ, ਇੱਕ ਆਮਲਾ ਔਰ ਅਦਰਕ ਜਿਹੜਾ ਉਹਨਾਂ ਨੇ ਲੈਣਾ ਸਰ, ਇਹ ਇੰਨਾ ਕੁ ਪੀਸ ਅਦਰਕ ਦਾ ਲੈਣ ਉਹ।
ਠੀਕ ਹੈ, ਇਹਨੂੰ ਰਿਪਲੇਸ ਹਲਦੀ ਨਾਲ ਵੀ ਕਰ ਸਕਦੇ?
ਹਾਂਜੀ, ਇਸ ਨੂੰ ਰਿਪਲੇਸ ਅਸੀਂ ਪਹਿਲਾਂ ਹੀ ਕੀਤਾ, ਹਲਦੀ ਨਾਲ ਵੀ ਕਰ ਸਕਦੇ। ਇੰਨਾ ਕੁ ਅਦਰਕ ਲੈ ਲੈਣ ਜਾਂ ਰਿਪਲੇਸਮੈਂਟ ਵਿਦ ਹਲਦੀ ਲੈ ਲੈਣ, ਇਹ ਕੱਚੀ ਹਲਦੀ, ਤੇ ਸਰ ਅੱਧਾ ਕੁ ਚਮਚ ਉਹਨਾਂ ਨੇ ਇਹ ਪਾਊਡਰ ਲੈਣਾ ਹੈਗਾ।
ਠੀਕ ਹੈ, ਠੀਕ ਹੈ
ਇਹਨਾਂ ਤਿੰਨਾਂ ਨੂੰ ਇਕੁਅਲੀ ਬੋਇਲ ਕਰਕੇ ਤੇ ਉਹਨਾਂ ਨੇ ਟੀ ਦੀ ਜਗ੍ਹਾ ਤੇ ਇਹੀ ਚੀਜ਼ ਲੈਣੀ ਹੈ ਤੇ ਔਰ ਬੈਟਰ ਰਿਜ਼ਲਟ ਤਾਂ ਹੀ ਆਏਗਾ ਸਰ ਅਗਰ ਦੋ ਟਾਈਮ, ਮਤਲਬ ਮਾਰਨਿੰਗ ਉਹਨਾਂ ਨੇ ਐਮਟੀ ਸਟਮਕ ਲੈਣਾ ਤੇ ਦਿਨੇ ਜਦੋਂ ਉਹਨਾਂ ਦਾ ਜੀ ਕਰੇ ਚਾਹ ਵਗੈਰਾ ਪੀਣ ਦਾ, ਉਦੋਂ ਇਹੀ ਬਣਾ ਕੇ ਲੈ ਸਕਦੇ ਹੈਗੇ ਆ।
ਜੀ ਜੀ ਮੈਮ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਅਦਰਕ ਔਲੇ ਦੀ ਸਮੇਲ ਕਰਕੇ ਜਿਹੜਾ ਔਰ ਇਹ ਪਾਊਡਰ ਦੀ ਚਾਹ ਬਣਾਉਣ ਤੋਂ ਬਾਅਦ ਅਗਰ ਜੇਕਰ ਕੋਈ ਸਾਡੀ ਭੈਣ ਇਸ ਨੂੰ ਪੀਂਦੀ ਹੈ ਤਾਂ ਫਾਈਬਰੋਇਡਸ ਦੇ ਚਾਂਸਿਸ ਹੈਗੇ ਨੇ ਜਿਹੜੇ ਉਹ ਬਹੁਤ ਜ਼ਿਆਦਾ ਘੱਟ ਜਾਂਦੇ ਨੇ, ਜੇ ਹੈ ਵੀ ਤਾਂ ਉਹ ਘੱਟ ਜਾਂਦੀ ਹੈ। ਔਰ ਫਿਰ ਵੀ ਜਿਨ੍ਹਾਂ ਨੂੰ ਨਹੀਂ ਫਰਕ ਪੈਂਦਾ ਤਾਂ ਉਹਨਾਂ ਦਾ ਕਹਿਣਾ ਹੈ ਕਿ ਵੱਖ-ਵੱਖ ਨੁਸਖੇ ਹੈਗੇ ਨੇ ਜਿਹੜੇ ਉਹਨਾਂ ਨੇ ਬਣਾ ਰੱਖੇ ਨੇ, ਉਹਨਾਂ ਨਾਲ ਵੀ ਕਾਫੀ ਜ਼ਿਆਦਾ ਫਰਕ ਹੈਗਾ ਜਿਹੜਾ ਉਹ ਪੈ ਸਕਦਾ ਹੈ ਔਰ ਉਹਨਾਂ ਦੇ ਆਪਰੇਸ਼ਨ ਦੇ ਵਿੱਚ ਆਪਰੇਸ਼ਨ ਹੋਣ ਤੋਂ ਉਹਨਾਂ ਦਾ ਜਿਹੜਾ ਉਹ ਬਚਾਅ ਹੋ ਸਕਦਾ। ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਵੀ ਮਨ ਦੇ ਵਿੱਚ ਅਗਰ ਕੋਈ ਸਵਾਲ, ਕੋਈ ਸ਼ੰਕਾ ਆਉਂਦਾ ਤਾਂ ਅਸੀਂ ਨੰਬਰ ਹੈਗਾ ਹਰਮੀਤ ਜੀ ਦਾ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਪਰ ਮੇਰੀ ਅਪੀਲ, ਮੇਰੀ ਚੇਤਾਵਨੀ ਇਹੋ ਹੈ, ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਕੰਸਲਟ ਜ਼ਰੂਰ ਕਰ ਲਿਆ ਕਰੋ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ ਕਈ ਵਾਰ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਵੀ ਕਰ ਸਕਦਾ ਹੈ। ਧੰਨਵਾਦ।